ਤੁਸੀਂ ਆ ਸਾਈਡ ਦੇ ਉੱਤੇ ਫੋਟੋ ਦੇਖ ਰਹੇ ਹੋ ਨਾ, ਇਹਦਾ ਨਾਂ ਆ ਬਘੇਲ। ਇਹ ਸੋਸ਼ਲ ਮੀਡੀਆ ਉੱਤੇ ਪ੍ਰਚਾਰਕਾਂ ਨੂੰ ਸਰਟੀਫਿਕੇਟ ਵੰਡਦਾ, ਕੋਈ ਕਾਮਰੇਡ ਆ ਜੀ, ਕੋਈ ਫਲਾਣਾ ਆ ਜੀ, ਸਰਟੀਫਿਕੇਟ ਵੰਡਣ ਦਾ ਕੰਮ ਕਰਦਾ, ਭੰਡਦਾ, ਗਾਲਾਂ ਕੱਢਣ ਦਾ ਕੰਮ ਇਹਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆ ਸਾਈਡ ਦੇ ਉੱਤੇ ਫੋਟੋ ਦੇਖ ਰਹੇ ਹੋ ਨਾ, ਇਹਦਾ ਨਾਂ ਆ ਬਘੇਲ। ਇਹ ਸੋਸ਼ਲ ਮੀਡੀਆ ਉੱਤੇ ਪ੍ਰਚਾਰਕਾਂ ਨੂੰ ਸਰਟੀਫਿਕੇਟ ਵੰਡਦਾ, ਕੋਈ ਕਾਮਰੇਡ ਆ ਜੀ, ਕੋਈ ਫਲਾਣਾ ਆ ਜੀ, ਸਰਟੀਫਿਕੇਟ ਵੰਡਣ ਦਾ ਕੰਮ ਕਰਦਾ, ਭੰਡਦਾ, ਗਾਲਾਂ ਕੱਢਣ ਦਾ ਕੰਮ ਇਹਦਾ ਆ। ਤੇ ਪਹਿਲਾਂ ਤੁਸੀਂ ਇਹ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
ਮਤਲਬ ਦੱਸੋ, ਸੈਭੰ ਦਾ ਮਤਲਬ ਕੀ ਹੈ?
ਬਾਬਾ ਜੀ, punjabi ਚ ਕੀ ਆਂਦੇ ਉਹਨੂੰ?
ਸੈਭੰ ਦਾ ਮਤਲਬ ਕੀ ਹੈ?
ਨਹੀਂ, ਪ- punjabi ਦੇ ਵਿੱਚ ਕੀ ਹੈ? ਤੁਸੀਂ ਇੰਗਲਿਸ਼ ਦਾ ਲਫ਼ਜ਼ ਵਾ ਜਾਂ punjabi ਦਾ ਵਾ ਇਹ?
ਇਹ ਗੁਰਬਾਣੀ ਦਾ ਲਫ਼ਜ਼ ਆ ਬਘੇਲ ਸਿੰਘ ਜੀ, ਸੈਭੰ।
ਮੈਨੂੰ ਗੁਰਬਾਣੀ ਕਿੱਥੇ ਆਉਂਦੀ ਹੈ ਯਾਰ?
ਕੋਈ ਨੀ, ਕੋਈ ਨੀ। ਵੀ ਜਿਹੜਾ ਆਪਣੇ ਆਪ ਨੂੰ ਮੈਂ ਦੱਸ ਦਿੰਦਾ, ਚਲੋ ਮੈਂ ਦੱਸ ਦਵਾਂ ਜੀ।
ਮੈਨੂੰ
ਨਾ ਨਾ, ਤੁਸੀਂ ਤੇ ਮੈਂ ਤੁਹਾਨੂੰ ਨਹੀਂ ਪੁੱਛਣਾ।
ਮੈਂ ਕਿਹੜਾ ਪ੍ਰਚਾਰ ਮੇਰਾ ਮੈਂ ਕਿਹੜਾ ਬਾਈ, ਮੈਂ ਕਿਹੜਾ ਪ੍ਰਚਾਰਕ ਹਾਂ?
ਅਮਨ ਵੀ ਅੱਛਾ ਹਾਂ, ਇਸ ਕਰਕੇ ਨਾ ਸਭ ਤੋਂ ਪਹਿਲਾਂ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋ, ਵਿਦ ਮੀਨਿੰਗ ਅਰਥਾਂ ਸਮੇਤ ਇੱਕੋ ਵਾਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਘੱਟੋ ਘੱਟ ਪਾਠ ਕਰ ਲਓ, ਘੱਟੋ ਘੱਟ ਇੱਕ।
ਭਾਜੀ ਵੇਖੋ, ਅਸੀਂ ਮੈਂ ਤੁਹਾਨੂੰ ਇਹ ਤੇ ਮੈਂ ਕਿਹਾ ਹੀ ਨਹੀਂ ਵੀ ਮੈਂ ਸਟੇਜ ਤੇ ਬਹਿ ਕੇ ਕਿਤੇ ਪ੍ਰਚਾਰ ਕਰਦਾ ਵਾਂ।
ਉਹ ਯਾਰ ਨਹੀਂ ਕਰਨਾ ਤਾਂ ਵੀ ਗੁਰੂ ਤੇ ਹੈ ਨਾ ਸਾਡਾ, ਗੁਰੂ ਨੂੰ ਤੇ ਪੜ੍ਹਨਾ ਹੀ ਹੈ।
ਨਹੀਂ ਨਹੀਂ, ਗੁਰੂ ਗੁਰੂ ਨੂੰ ਸੁਣੀਦਾ ਪੜੀਦਾ, ਪਰ ਸਾਨੂੰ ਸਾਨੂੰ ਉਹਦੀ ਨਹੀਂ ਜ਼ਿਆਦਾ ਗਿਆਤਾ ਅਸੀਂ ਗੁਰਬਾਣੀ ਦੇ।
ਨਹੀਂ, ਤੁ- ਤੁਸੀਂ ਕੀ ਕਰਦੇ ਹੋ, ਕਿੱਥੇ ਹੋ, ਪਹਿਲਾਂ ਇਹ ਦੱਸੋ ਕਿੱਥੇ ਹੋ?
ਮੈਂ ਤਾਂ ਡਰਾਈਵਰ ਹਾਂ ਜੀ, ਮਾੜਾ ਜਿਹਾ ਮਾੜਾ ਮੋਟਾ।
ਨਹੀਂ ਹੈ, ਕਿੱਥੇ ਹੋ?
ਮੈਂ ਕੈਨੇਡਾ, ਇੱਥੇ ਅਮਰੀਕਾ।
ਹਾਂ, ਸੈਭੰ ਦਾ।
ਤੁਸੀਂ ਸੁਣੀ ਇਹ ਗੱਲਬਾਤ, ਤੁਸੀਂ ਦੇਖੋ ਵੀ ਇਹਨੂੰ ਅਜੇ ਬੇਸਿਕ ਨੌਲੇਜ ਦਾ ਨਹੀਂ ਪਤਾ। ਕਿਸੇ ਵੀਰ ਨੇ ਗੱਲ ਕਹੀ ਕਿ ਸੈਭੰ ਦੇ ਅਰਥ ਦੱਸ, ਤੇ ਪਤਾ ਅੱਗੋਂ ਜਵਾਬ ਪਤਾ ਕੀ ਆਇਆ? ਕਹਿੰਦਾ ਇਹ ਇਹਨੂੰ punjabi ਦੇ ਵਿੱਚ ਕੀ ਕਹਿੰਦੇ ਆ ਜੀ, ਇਹ ਕੋਈ ਅੰਗਰੇਜ਼ੀ ਦਾ ਸ਼ਬਦ ਆ? ਲੈ ਦੱਸੋ, ਜਿਹਨੂੰ ਅਜੇ ਤੱਕ ਇੰਨਾ ਹੀ ਨਹੀਂ ਪਤਾ ਕਿ ਮੂਲ ਮੰਤਰ ਦੇ ਵਿੱਚ ਸੈਭੰ ਆਉਂਦਾ, ਅਜੇ ਤੱਕ ਇਹ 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 ਜਿਹੇ ਪ੍ਰਚਾਰਕਾਂ ਨੂੰ ਸਰਟੀਫਿਕੇਟ ਵੰਡਦੇ ਆ, ਕੋਈ ਕਾਮਰੇਡ ਆ ਜੀ, ਕੋਈ ਆਰ ਐਸ ਐਸ ਆ ਜੀ, ਕੋਈ ਫਲਾਣਾ ਹੈ। ਬਘੇਲ, ਤੂੰ ਕਹਿੰਦਾ ਮੈਂ ਡਰਾਈਵਰ ਆ, ਤੇ ਜਿਹੜੇ ਡਰਾਈਵਰ ਆ ਸਵੇਰੇ ਜਦੋਂ ਉੱਠਦੇ ਆ ਆਪਣੀ ਗੱਡੀ ਨੂੰ ਕੱਪੜਾ ਮਾਰਦੇ ਆ, ਉਸ ਤੋਂ ਬਾਅਦ ਜਦੋਂ ਤੁਰਦੇ ਆ ਤੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਲਾਉਂਦੇ ਆ, ਤੇ ਜਪਜੀ ਸਾਹਿਬ ਦੇ ਵਿੱਚ ਸੈਭੰ ਆਉਂਦਾ ਕਿ ਨਹੀਂ ਆਉਂਦਾ? ਤੈਨੂੰ ਤੇ ਬੇਸਿਕ ਚੀਜ਼ ਦਾ ਨਹੀਂ ਪਤਾ। ਦੂਜੀ ਦੂਜੀ ਜਮਾਤ ਦੇ ਪੜ੍ਹੇ ਬੱਚਿਆਂ ਨੂੰ ਪੂਰਾ ਪੂਰਾ ਜਪਜੀ ਸਾਹਿਬ ਕੰਠ ਆ, ਅਜੇ ਤੱਕ ਤੈਨੂੰ ਸੈਭੰ ਅਰਥ ਤਾਂ ਬੜੀ ਦੂਰ ਦੀ ਗੱਲ ਹੈ। ਚਲੋ ਅਰਥ ਪਤਾ ਹੋਣੇ ਨਹੀਂ ਪਤਾ ਹੋਣੇ ਉਹ ਤਾਂ ਗੱਲ ਵੱਖਰੀ ਹੈ, ਪਰ ਤੈਨੂੰ ਇਹ ਵੀ ਨਹੀਂ ਪਤਾ ਵੀ ਸੈਭੰ ਗੁਰਬਾਣੀ ਦੇ ਵਿੱਚ ਆਉਂਦਾ, ਮੂਲ ਮੰਤਰ ਦੇ ਵਿੱਚ ਆਉਂਦਾ ਵਾ। ਮੂਲ ਮੰਤਰ ਤਾਂ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਂਦਾ ਵਾ। ਇਹਦਾ ਮਤਲਬ ਤੂੰ ਇੰਨਾ ਅਨਪੜ੍ਹ ਹੈ, ਤੈਨੂੰ ਅਜੇ ਤੱਕ ਸੈਭੰ ਦਾ ਨਹੀਂ ਪਤਾ। ਅਰਥ ਦੀ ਗੱਲ ਨਹੀਂ ਮੈਂ ਕਰ ਰਿਹਾ, ਤੈਨੂੰ ਤਾਂ ਸ਼ਬਦ ਨਾਲ ਇਹ ਵੀ ਨਹੀਂ ਪਤਾ ਵੀ ਗੁਰਬਾਣੀ ਦੇ ਵਿੱਚ ਆਉਂਦਾ ਵਾ, ਫਿਰ ਤੂੰ ਸਰਟੀਫਿਕੇਟ ਵੰਡਦਾ ਫਿਰਦਾ ਵਾ। ਆਹ ਤੇਰੀ ਆਹ ਤੇਰੀ ਵਿਦਵਤਾ ਆ।
ਤੇ ਤੂੰ ਪ੍ਰਚਾਰ ਉਹਨਾਂ ਪ੍ਰਚਾਰਕਾਂ ਨੂੰ ਹੱਥ ਪਾਉਣਾ ਜਿਨ੍ਹਾਂ ਨੇ ਪੂਰਾ ਪੂਰਾ ਗੁਰੂ ਗ੍ਰੰਥ ਸਾਹਿਬ ਕੰਠ ਕੀਤਾ ਆ, ਉਹ ਵੀ ਅਰਥਾਂ ਸਮੇਤ। ਹੱਥ ਤੂੰ ਵੱਡੇ ਵੱਡੇ ਪ੍ਰਚਾਰਕਾਂ ਨੂੰ ਪਾਉਣਾ ਆ। ਜਿਹੜੀ ਭੇਡਾਂ ਉਹਦੇ ਮਗਰ ਪਿੱਛੇ ਲੱਗ ਕੇ ਸਾਨੂੰ ਗਾਲਾਂ ਕੱਢਦੀਆਂ ਨਾ, ਆ ਦੇਖ ਲਓ ਤੁਹਾਡਾ ਜਿਹਨੂੰ ਤੁਸੀਂ ਚਾਚਾ ਬਘੇਲ ਬਣਾਇਆ, ਜਿਹਨੂੰ ਤੁਸੀਂ ਚਾਚਾ ਬਣਾਇਆ ਆ, ਆਹ ਆ ਇਹਦੀ ਕਰਤੂਤ। ਮੇਰੇ ਕੋਲ ਬੱਚੇ ਆਉਂਦੇ ਨੇ ਜਿਹੜੇ ਦੂਸਰੀ ਪਾਸ, ਤੀਸਰੀ ਤੀਸਰੀ ਦੇ ਵਿੱਚ ਪੜ੍ਹਦੇ ਆ, ਚੌਥੀ ਪੰਜਵੀਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੇ ਸੱਤ ਸੱਤ, ਅੱਠ ਅੱਠ, ਦਸ ਦਸ ਬਾਣੀਆਂ ਕੰਠ ਕਰ ਲਈਆਂ ਨੇ। ਅਸੀਂ ਬੱਚਿਆਂ ਨੂੰ ਜਦੋਂ ਸੰਥਿਆ ਦਿੰਦੇ ਆ, ਉਹਨਾਂ ਨੇ ਜਿਹੜੇ ਰਾਗਾਂ ਦੀ ਜਾਣਕਾਰੀ, ਰਾਗਾਂ ਦਾ ਵੇਰਵਾ, ਬਾਈ ਵਾਰਾਂ ਦਾ ਵੇਰਵਾ ਪੂਰਾ ਪੂਰਾ ਐ ਕੰਠ ਕੀਤਾ, ਉਹਨਾਂ ਨੂੰ ਪਤਾ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਨੌਲੇਜ ਪੰਜਵੀਂ ਪਾਸ ਬੱਚੇ ਨੂੰ ਪਤਾ ਵਾ। ਹੋਰ ਦੱਸੋ ਤੁਸੀਂ, ਇਹਨੂੰ ਪਤਾ ਨਹੀਂ ਕੀ ਵਿਦਵਾਨ ਬਣਾਇਆ ਹੋਇਆ। ਪਤਾ ਇਹਨੂੰ ਮੂਲ ਮੰਤਰ ਪਤਾ ਨਹੀਂ, ਮੂਲ ਮੰਤਰ ਕੀ ਹੈ, ਸੈਭੰਗ ਦਾ ਅਰਥ ਤੱਕ ਨਹੀਂ ਪਤਾ ਇਹਨੂੰ। ਅਰਥ ਬੜੀ ਦੂਰ ਦੀ ਗੱਲ ਹੈ, ਇਹ ਵੀ ਨਹੀਂ ਪਤਾ ਵੀ ਗੁਰਬਾਣੀ ਵਿੱਚ ਸੈਭੰਗ ਆਉਂਦਾ, ਮੂਲ ਮੰਤਰ ਦੇ ਵਿੱਚ ਆਉਂਦਾ ਵਾ। ਹੱਦ ਹੋ ਗਈ, ਤੁਸੀਂ ਇਹੋ ਜਿਹਿਆਂ ਨੂੰ ਵਿਦਵਾਨ ਬਣਾਇਆ ਆ। ਸੁਚੇਤ ਰਹੋ ਸਾਰੇ ਵੀਰ ਇਹੋ ਜਿਹਿਆਂ ਤੋਂ। ਇਹ ਪਾੜਾ ਪਾਉਣ ਦਾ ਕੰਮ ਕਰਦੇ ਨੇ। ਇਹਨਾਂ ਨੇ ਹੀ ਜਿਹੜੇ ਮੁੰਡੇ ਆ ਨਾ ਜੇਲ੍ਹਾਂ ਦੇ ਵਿੱਚ ਡਕਾਏ, ਇਹੋ ਜਿਹੇ ਬੰਦਿਆਂ ਨੇ ਡਕਾਇਆ। ਆਪ ਨਜ਼ਾਰੇ ਲੈ ਰਹੇ, ਐਸ਼ਾਂ ਕਰ ਰਹੇ ਨੇ ਗੱਡੀਆਂ ਦੇ ਉੱਤੇ, ਵਧੀਆ ਪੈਸੇ ਕਮਾ ਰਹੇ ਨੇ, ਡਾਲਰ ਕਮਾ ਰਹੇ ਨੇ। ਸੁਚੇਤ ਹੋਵੋ ਇਹੋ ਜਿਹਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆ ਸਾਈਡ ਦੇ ਉੱਤੇ ਫੋਟੋ ਦੇਖ ਰਹੇ ਹੋ ਨਾ, ਇਹਦਾ ਨਾਂ ਆ ਬਘੇਲ। ਇਹ ਸੋਸ਼ਲ ਮੀਡੀਆ ਉੱਤੇ ਪ੍ਰਚਾਰਕਾਂ ਨੂੰ ਸਰਟੀਫਿਕੇਟ ਵੰਡਦਾ, ਕੋਈ ਕਾਮਰੇਡ ਆ ਜੀ, ਕੋਈ ਫਲਾਣਾ ਆ ਜੀ, ਸਰਟੀਫਿਕੇਟ ਵੰਡਣ ਦਾ ਕੰਮ ਕਰਦਾ, ਭੰਡ ਦਾ, ਗਾਲਾਂ ਕੱਢਣ ਦਾ ਕੰਮ ਇਹਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆ ਸਾਈਡ ਦੇ ਉੱਤੇ ਫੋਟੋ ਦੇਖ ਰਹੇ ਹੋ ਨਾ, ਇਹਦਾ ਨਾਂ ਆ ਬਘੇਲ। ਇਹ ਸੋਸ਼ਲ ਮੀਡੀਆ ਉੱਤੇ ਪ੍ਰਚਾਰਕਾਂ ਨੂੰ ਸਰਟੀਫਿਕੇਟ ਵੰਡਦਾ, ਕੋਈ ਕਾਮਰੇਡ ਆ ਜੀ, ਕੋਈ ਫਲਾਣਾ ਆ ਜੀ, ਸਰਟੀਫਿਕੇਟ ਵੰਡਣ ਦਾ ਕੰਮ ਕਰਦਾ, ਭੰਡ ਦਾ, ਗਾਲਾਂ ਕੱਢਣ ਦਾ ਕੰਮ ਇਹਦਾ ਆ। ਤੇ ਪਹਿਲਾਂ ਤੁਸੀਂ ਇਹ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
ਮਤਲਬ ਦੱਸੋ, ਸੈਭੰ ਦਾ ਮਤਲਬ ਕੀ ਹੈ?
ਬਾਬਾ ਜੀ, punjabi ਚ ਕੀ ਆਂਦੇ ਉਹਨੂੰ?
ਸੈਭੰ ਦਾ ਮਤਲਬ ਕੀ ਹੈ?
ਨਹੀਂ, ਪ- punjabi ਦੇ ਵਿੱਚ ਕੀ ਹੈ? ਤੁਸੀਂ ਇੰਗਲਿਸ਼ ਦਾ ਲਫ਼ਜ਼ ਵਾ ਜਾਂ punjabi ਦਾ ਵਾ ਇਹ?
ਇਹ ਗੁਰਬਾਣੀ ਦਾ ਲਫ਼ਜ਼ ਆ ਬਘੇਲ ਸਿੰਘ ਜੀ, ਸੈਭੰ।
ਮੈਨੂੰ ਗੁਰਬਾਣੀ ਕਿੱਥੇ ਆਉਂਦੀ ਹੈ ਯਾਰ?
ਕੋਈ ਨੀ, ਕੋਈ ਨੀ। ਵੀ ਜਿਹੜਾ ਆਪਣੇ ਆਪ ਨੂੰ ਮੈਂ ਦੱਸ ਦਿੰਦਾ, ਚਲੋ ਮੈਂ ਦੱਸ ਦਵਾਂ ਜੀ।
ਮੈਨੂੰ
ਨਾ ਨਾ, ਤੁਸੀਂ ਤੇ ਮੈਂ ਤੁਹਾਨੂੰ ਨਹੀਂ ਪੁੱਛਣਾ।
ਮੈਂ ਕਿਹੜਾ ਪ੍ਰਚਾਰ ਮੇਰਾ ਮੈਂ ਕਿਹੜਾ ਬਾਈ ਮੈਂ ਕਿਹੜਾ ਪ੍ਰਚਾਰਕ ਹਾਂ?
ਅਮਨ ਵੀ ਅੱਛਾ ਹਾਂ, ਇਸ ਕਰਕੇ ਨਾ ਸਭ ਤੋਂ ਪਹਿਲਾਂ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹੋ, ਵਿਦ ਮੀਨਿੰਗ ਅਰਥਾਂ ਸਮੇਤ ਇੱਕੋ ਵਾਰੀ ਗੁਰੂ ਗ੍ਰੰਥ ਸਾਹਿਬ ਦਾ ਇੱਕ ਘੱਟੋ ਘੱਟ ਪਾਠ ਕਰ ਲਓ, ਘੱਟੋ ਘੱਟ ਇੱਕ।
ਭਾਜੀ ਵੇਖੋ, ਅਸੀਂ ਮੈਂ ਤੁਹਾਨੂੰ ਇਹ ਤੇ ਮੈਂ ਕਿਹਾ ਹੀ ਨਹੀਂ ਵੀ ਮੈਂ ਸਟੇਜ ਤੇ ਬਹਿ ਕੇ ਕਿਤੇ ਪ੍ਰਚਾਰ ਕਰਦਾ ਵਾਂ।
ਉਹ ਯਾਰ ਨਹੀਂ ਕਰਨਾ ਤਾਂ ਵੀ ਗੁਰੂ ਤੇ ਹੈ ਨਾ ਸਾਡਾ, ਗੁਰੂ ਨੂੰ ਤੇ ਪੜ੍ਹਨਾ ਹੀ ਹੈ।
ਨਹੀਂ ਨਹੀਂ, ਗੁਰੂ ਗੁਰੂ ਨੂੰ ਸੁਣੀਦਾ ਪੜੀਦਾ, ਪਰ ਸਾਨੂੰ ਸਾਨੂੰ ਉਹਦੀ ਨਹੀਂ ਜ਼ਿਆਦਾ ਗਿਆਤਾ ਅਸੀਂ ਨ- ਗੁਰਬਾਣੀ ਦੇ।
ਨਹੀਂ, ਤੁ- ਤੁਸੀਂ ਕੀ ਕਰਦੇ ਹੋ, ਕਿੱਥੇ ਹੋ? ਪਹਿਲਾਂ ਇਹ ਦੱਸੋ ਕਿੱਥੇ ਹੋ?
ਮੈਂ ਤਾਂ ਡਰਾਈਵਰ ਹਾਂ ਜੀ, ਮਾੜਾ ਜਿਹਾ ਮਾੜਾ ਮੋਟਾ।
ਨਹੀਂ ਹੈ, ਕਿੱਥੇ ਹੋ?
ਮੈਂ ਕੈਨੇਡਾ, ਇੱਥੇ ਅਮਰੀਕਾ।
ਹਾਂ, ਸੈਭੰ ਦਾ
ਤੁਸੀਂ ਸੁਣੀ ਇਹ ਗੱਲਬਾਤ?
ਤੁਸੀਂ ਦੇਖੋ ਵੀ ਇਹਨੂੰ ਅਜੇ ਬੇਸਿਕ ਨੌਲੇਜ ਦਾ ਨਹੀਂ ਪਤਾ। ਕਿਸੇ ਵੀਰ ਨੇ ਗੱਲ ਕਹੀ ਕਿ ਸੈਭੰ ਦੇ ਅਰਥ ਦੱਸ, ਤੇ ਪਤਾ ਅੱਗੋਂ ਜਵਾਬ ਪਤਾ ਕੀ ਆਇਆ? ਕਹਿੰਦਾ ਇਹ ਇਹਨੂੰ punjabi ਦੇ ਵਿੱਚ ਕੀ ਕਹਿੰਦੇ ਆ ਜੀ, ਇਹ ਕੋਈ ਅੰਗਰੇਜ਼ੀ ਦਾ ਸ਼ਬਦ ਆ? ਲੈ ਦੱਸੋ, ਜਿਹਨੂੰ ਅਜੇ ਤੱਕ ਇੰਨਾ ਹੀ ਨਹੀਂ ਪਤਾ ਕਿ ਮੂਲ ਮੰਤਰ ਦੇ ਵਿੱਚ ਸੈਭੰ ਆਉਂਦਾ ਅਜੇ ਤੱਕ। ਇਹ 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 ਜਿਹੇ ਪ੍ਰਚਾਰਕਾਂ ਨੂੰ ਸਰਟੀਫਿਕੇਟ ਵੰਡਦੇ ਆ, ਕੋਈ ਕਾਮਰੇਡ ਆ ਜੀ, ਕੋਈ ਆਰ ਐਸ ਐਸ ਆ ਜੀ, ਕੋਈ ਫਲਾਣਾ ਹੈ। ਬਘੇਲ, ਤੂੰ ਕਹਿੰਦਾ ਮੈਂ ਡਰਾਈਵਰ ਆ, ਤੇ ਜਿਹੜੇ ਡਰਾਈਵਰ ਆ ਸਵੇਰੇ ਜਦੋਂ ਉੱਠਦੇ ਆ, ਆਪਣੀ ਗੱਡੀ ਨੂੰ ਕੱਪੜਾ ਮਾਰਦੇ ਆ, ਉਸ ਤੋਂ ਬਾਅਦ ਜਦੋਂ ਤੁਰਦੇ ਆ ਤੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਲਾਉਂਦੇ ਆ, ਤੇ ਜਪਜੀ ਸਾਹਿਬ ਦੇ ਵਿੱਚ ਸੈਭੰ ਆਉਂਦਾ ਕਿ ਨਹੀਂ ਆਉਂਦਾ? ਤੈਨੂੰ ਤਾਂ ਬੇਸਿਕ ਚੀਜ਼ ਦਾ ਨਹੀਂ ਪਤਾ। ਦੂਜੀ ਦੂਜੀ ਜਮਾਤ ਦੇ ਪੜ੍ਹੇ ਬੱਚਿਆਂ ਨੂੰ ਪੂਰਾ ਪੂਰਾ ਜਪਜੀ ਸਾਹਿਬ ਕੰਠ ਆ, ਅਜੇ ਤੱਕ ਤੈਨੂੰ ਸੈਭੰ ਅਰਥ ਤਾਂ ਬੜੀ ਦੂਰ ਦੀ ਗੱਲ ਹੈ। ਚਲੋ ਅਰਥ ਪਤਾ ਹੋਣੇ ਨਹੀਂ ਪਤਾ ਹੋਣੇ ਉਹ ਤਾਂ ਗੱਲ ਵੱਖਰੀ ਹੈ, ਪਰ ਤੈਨੂੰ ਇਹ ਵੀ ਨਹੀਂ ਪਤਾ ਵੀ ਸੈਭੰ ਗੁਰਬਾਣੀ ਦੇ ਵਿੱਚ ਆਉਂਦਾ, ਮੂਲ ਮੰਤਰ ਦੇ ਵਿੱਚ ਆਉਂਦਾ ਵਾ। ਮੂਲ ਮੰਤਰ ਤਾਂ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਂਦਾ ਵਾ। ਇਹਦਾ ਮਤਲਬ ਤੂੰ ਇੰਨਾ ਅਨਪੜ੍ਹ ਹੈ, ਤੈਨੂੰ ਅਜੇ ਤੱਕ ਸੈਭੰ ਦਾ ਨਹੀਂ ਪਤਾ। ਅਰਥ ਦੀ ਗੱਲ ਨਹੀਂ ਮੈਂ ਕਰ ਰਿਹਾ, ਤੈਨੂੰ ਤਾਂ ਸ਼ਬਦ ਨਾਲ ਇਹ ਵੀ ਨਹੀਂ ਪਤਾ ਵੀ ਗੁਰਬਾਣੀ ਦੇ ਵਿੱਚ ਆਉਂਦਾ ਵਾ, ਫਿਰ ਤੂੰ ਸਰਟੀਫਿਕੇਟ ਵੰਡਦਾ ਫਿਰਦਾ ਵਾ। ਆ ਤੇਰੀ ਆ ਤੇਰੀ ਵਿਦਵਤਾ ਆ। ਤੇ ਤੂੰ ਪ੍ਰਚਾਰ ਉਹਨਾਂ ਪ੍ਰਚਾਰਕਾਂ ਨੂੰ ਹੱਥ ਪਾਉਣਾ ਜਿਨ੍ਹਾਂ ਨੇ ਪੂਰਾ ਪੂਰਾ ਗੁਰੂ ਗ੍ਰੰਥ ਸਾਹਿਬ ਕੰਠ ਕੀਤਾ ਆ, ਉਹ ਵੀ ਅਰਥਾਂ ਸਮੇਤ। ਹੱਥ ਤੂੰ ਵੱਡੇ ਵੱਡੇ ਪ੍ਰਚਾਰਕਾਂ ਨੂੰ ਪਾਉਣਾ। ਆ ਜਿਹੜੀ ਭੇਡਾਂ ਉਹਦੇ ਮਗਰ ਪਿੱਛੇ ਲੱਗ ਕੇ ਸਾਨੂੰ ਗਾਲਾਂ ਕੱਢਦੀਆਂ ਨਾ, ਆ ਦੇਖ ਲਓ ਤੁਹਾਡਾ ਜਿਹਨੂੰ ਤੁਸੀਂ ਚਾਚਾ ਬਘੇਲ ਬਣਾਇਆ, ਜਿਹਨੂੰ ਤੁਸੀਂ ਚਾਚਾ ਬਣਾਇਆ ਆ, ਆਹ ਆ ਦੀ ਕਰਤੂਤ। ਮੇਰੇ ਕੋਲ ਬੱਚੇ ਆਉਂਦੇ ਨਾ ਜਿਹੜੇ ਦੂਸਰੀ ਪਾਸ, ਤੀਸਰੀ ਤੀਸਰੀ ਦੇ ਵਿੱਚ ਪੜ੍ਹਦੇ ਆ, ਚੌਥੀ ਪੰਜਵੀਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੇ ਸੱਤ ਸੱਤ ਅੱਠ ਅੱਠ ਦਸ ਦਸ ਬਾਣੀਆਂ ਕੰਠ ਕਰ ਲਈਆਂ ਨੇ। ਅਸੀਂ ਬੱਚਿਆਂ ਨੂੰ ਜਦੋਂ ਸੰਥਿਆ ਦਿੰਦੇ ਆ, ਉਹਨਾਂ ਨੇ ਜਿਹੜੇ ਰਾਗਾਂ ਦੀ ਜਾਣਕਾਰੀ, ਰਾਗਾਂ ਦਾ ਵੇਰਵਾ, ਬਾਈ ਵਾਰਾਂ ਦਾ ਵੇਰਵਾ ਪੂਰਾ ਪੂਰਾ ਐ ਕੰਠ ਕੀਤਾ, ਉਹਨਾਂ ਨੂੰ ਪਤਾ। ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਨੌਲੇਜ ਪੰਜਵੀਂ ਪਾਸ ਬੱਚੇ ਨੂੰ ਪਤਾ ਵਾ। ਹੋਰ ਦੱਸੋ, ਤੁਸੀਂ ਇਹਨੂੰ ਪਤਾ ਨਹੀਂ ਕੀ ਵਿਦਵਾਨ ਬਣਾਇਆ ਹੋਇਆ, ਪਤਾ ਇਹਨੂੰ ਮੂਲ ਮੰਤਰ ਪਤਾ ਨਹੀਂ ਮੂਲ ਮੰਤਰ ਕੀ ਹੈ, ਸੈਭੰ ਦਾ ਅਰਥ ਤੱਕ ਨਹੀਂ ਪਤਾ ਇਹਨੂੰ। ਅਰਥ ਬੜੀ ਦੂਰ ਦੀ ਗੱਲ ਹੈ, ਇਹ ਵੀ ਨਹੀਂ ਪਤਾ ਵੀ ਗੁਰਬਾਣੀ ਵਿੱਚ ਸੈਭੰ ਆਉਂਦਾ, ਮੂਲ ਮੰਤਰ ਦੇ ਵਿੱਚ ਆਉਂਦਾ ਵਾ। ਹੱਦ ਹੋ ਗਈ, ਤੁਸੀਂ ਇਹੋ ਜਿਹਿਆਂ ਨੂੰ ਵਿਦਵਾਨ ਬਣਾਇਆ ਆ। ਸੁਚੇਤ ਰਹੋ ਸਾਰੇ ਵੀਰ ਇਹੋ ਜਿਹਿਆਂ ਤੋਂ। ਇਹ ਪਾੜਾ ਪਾਉਣ ਦਾ ਕੰਮ ਕਰਦੇ ਨੇ। ਇਹਨਾਂ ਨੇ ਹੀ ਜਿਹੜੇ ਮੁੰਡੇ ਆ ਨਾ ਜੇਲ੍ਹਾਂ ਦੇ ਵਿੱਚ ਡਕਾਇਆ, ਇਹੋ ਜਿਹੇ ਬੰਦੇ ਨੇ ਡਕਾਇਆ। ਆਪ ਨਜ਼ਾਰੇ ਲੈ ਰਹੇ, ਐਸ਼ਾਂ ਕਰ ਰਹੇ ਨੇ ਗੱਡੀਆਂ ਦੇ ਉੱਤੇ, ਵਧੀਆ ਪੈਸੇ ਕਮਾ ਰਹੇ ਨੇ, ਡਾਲਰ ਕਮਾ ਰਹੇ ਨੇ। ਸੁਚੇਤ ਹੋਵੋ ਇਹੋ ਜਿਹਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।